ਮੈਂ ਇੱਕ ਨਿਊਜ਼ ਚੈਨਲ ਦੇ ਉੱਤੇ ਵੀਡੀਓ ਦੇਖੀ ਕਿ ਜਿਸ ਤਰ੍ਹਾਂ ਸਰਕਾਰ ਹਾਈਵੇ ਬਣਾ ਰਹੀ ਆ ਭਾਰਤ ਦੇ ਵਿੱਚ, ਔਰ ਉਹਨਾਂ ਦੇ ਵਿੱਚ ਜਿਹੜੇ ਜ਼ਮੀਨ ਆਉਂਦੀ ਆ, ਉਹਨਾਂ ਨੂੰ ਬਹੁਤ ਮੋਟੀ ਕੀਮਤ ਦੇ ਕੇ ਉਹ ਖਰੀਦਦੇ ਆ, ਔਰ ਕੁਝ ਲੋਕ ਵੇਚਦੇ ਨਹੀਂ ਹੈਗੇ। ਉਹ ਕਹਿੰਦੇ ਸਾਡੇ ਵਿਕਾਸ ਦੇ ਕੰਮ ਰੁਕ ਜਾਂਦੇ ਆ ਸਰਕਾਰਾਂ ਦੇ। ਇਸ ਲਈ ਇੱਕ ਨਵਾਂ ਬਿੱਲ ਪਾਸ ਕਰ ਦਿੱਤਾ ਗਿਆ ਕਿ ਸਰਕਾਰ ਵਿਕਾਸ ਪ੍ਰੋਜੈਕਟਾਂ ਦੇ ਨਾਮ 'ਤੇ ਜਿੰਨੀ ਜ਼ਮੀਨ ਅਕਵਾਇਰ ਕਰ ਸਕਦੀ ਆ, ਕਿਸੇ ਨੂੰ ਬਿਨਾਂ ਇੱਕ ਪੈਸਾ ਵੀ ਦਿੱਤੇ ਹੋਏ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਜੇ ਕੋਈ ਵਿੱਚ ਆਊਗਾ, ਤੜਫੜ ਕਰੂਗਾ, ਉਹ ਕਹਿੰਦੇ ਚੱਕ ਕੇ ਮਾਰਾਂਗੇ ਅੰਦਰ, ਕਿਉਂਕਿ ਇਹ ਚੀਜ਼ ਨਾਲ ਕਹਿੰਦੇ ਦੇਸ਼ ਦਾ ਵਿਕਾਸ ਰੁਕ ਰਿਹਾ ਗਾ। ਤਾਂ ਮੈਂ ਇੱਥੇ ਵੀ ਯੂਰਪ ਦੇ ਕਈ ਦੇਸ਼ਾਂ ਵਿੱਚ ਦੇਖਿਆ, ਲੋਕ ਆਪਣੀ ਪ੍ਰਾਈਵੇਟ ਪ੍ਰੋਪਰਟੀ ਨੂੰ ਵੇਚਦੇ ਨਹੀਂ ਹੈਗੇ, ਚਾਹੇ ਸੜਕ ਦੂਜੇ ਪਾਸੇ ਦੀ ਘੁੰਮ ਕੇ ਜਾਵੇ। ਪਰ ਆਪਣੇ ਸ਼ਾਇਦ ਚਾਈਨਾ ਟਾਈਪ ਕੰਮ ਹੋਊਗਾ ਵੀ ਆਪਣਾ ਬਸ ਜਿੱਥੋਂ ਇੰਜੀਨੀਅਰ ਸਾਹਿਬ ਨੇ ਕੱਢਤੀ ਲਾਈਨ ਅਤੇ ਉੱਥੋਂ ਨੂੰ ਕੋਈ ਬਣੂ, ਚਾਹੇ ਕਿੱਡਾ ਮਰਜ਼ੀ ਨੁਕਸਾਨ ਹੋ ਜੇ ਕਿਸੇ ਦਾ। ਅਤੇ ਜੇ ਤੁਹਾਨੂੰ ਇਹ ਇਹ ਖਬਰ ਬਾਰੇ ਤੁਹਾਨੂੰ ਹੋਰ ਵੀ ਜਾਣਕਾਰੀ ਹੈਗੀ ਆ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ।